ਧੰਨ ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰੂਦੇਵ। ਸਾਧ ਸੰਗਤ ਜੀ, ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਭਾਈ ਸਾਡੇ ਕੋਲ ਕਿੰਨਾ ਹੀ ਪੈਸਾ ਹੋਵੇ, ਕਿੰਨਾ ਹੀ ਸਾਡਾ ਨਾਮ ਹੋਵੇ, ਸਾਧ ਸੰਗਤ ਜੀ, ਦੁਨੀਆ ਦੇ ਸਾਰੇ ਐਸ਼ੋ ਆਰਾਮ ਹੋਣ, ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਸੱਚ ਨਹੀਂ ਹੈ, ਗੁਰੂ ਦਾ ਗਿਆਨ ਨਹੀਂ ਹੈ ਸਾਧ ਸੰਗਤ ਜੀ, ਤਾਂ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਜੋ ਸਾਰੀ ਦੁਨੀਆ ਦੇ ਸੁੱਖ ਨੇ ਨਾ, ਉਹ ਦੁੱਖਾਂ ਦੇ ਵਿੱਚ ਬਦਲ ਜਾਂਦੇ ਨੇ। ਇਹ ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਹਰ ਇਨਸਾਨ ਦੁਖੀ ਹੈ। ਜੋ ਜ਼ਿਆਦਾ ਮਾਇਆ ਦੇ ਵਿੱਚ ਫਸਿਆ ਹੈ ਕਿ ਭਾਈ ਉਹ ਜ਼ਿਆਦਾ ਦੁਖੀ ਹੋਵੇਗਾ। ਤੇ ਸਾਧ ਸੰਗਤ ਜੀ, ਸੁਖੀ ਕੌਣ ਹੈ? ਜਿਹਦੇ ਕੋਲ ਗੁਰੂ ਦਾ ਗਿਆਨ ਹੈ, ਜੋ ਗੁਰੂ ਦੇ ਵਚਨ ਮੰਨਦਾ ਹੈ। ਸਾਧ ਸੰਗਤ ਜੀ, ਕੇਸਵੇ ਵਿਕਟ ਮਾਇਆ ਤੋਰ, ਤਾਤੈ ਬਿਕਲ ਗਤ ਮੋਰ। ਟੇਕਾ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਭਾਈ ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਸੱਚਾਈ ਨਹੀਂ ਹੈ, ਮਾਨਵਤਾ ਦੇ ਪ੍ਰਤੀ ਪਿਆਰ ਨਹੀਂ ਹੈ, ਤੇ ਸਾਧ ਸੰਗਤ ਜੀ ਗੁਰੂ ਦੇ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਹੈ। ਜੇਕਰ ਅਸੀਂ ਉਸ ਪਰਮਪਿਤਾ ਪ੍ਰਮਾਤਮਾ ਦਾ ਨਾਮ ਸ਼ਬਦ ਨਹੀਂ ਜਪਦੇ, ਇਹ ਜੋ ਮਾਇਆ ਹੈ ਸਾਧ ਸੰਗਤ ਜੀ ਬਹੁਤ ਕਸ਼ਟ ਦੇਣ ਵਾਲੀ ਹੈ। ਤੇ ਸਾਧ ਸੰਗਤ ਜੀ, ਇਹ ਮਾਇਆ ਦੇ ਰੂਪ ਬਹੁਤ ਨੇ। ਇਹ ਪੈਸਾ ਮਾਇਆ ਦਾ ਰੂਪ ਹੈ, ਇਹ ਲਾਲਚ ਜੋ ਹੈ ਮਾਇਆ ਦਾ ਰੂਪ ਹੈ। ਸਾਧ ਸੰਗਤ ਜੀ, ਅੰਦਰ ਵਿਸ਼ੇ ਵਿਕਾਰ ਨੇ, ਅਹੰਕਾਰ ਨੇ, ਇਹ ਜੋ ਸਾਨੂੰ ਗੁੱਸਾ ਆਉਂਦਾ ਆ, ਈਰਖਾ, ਨਿੰਦਾ, ਚੁਗਲੀ ਸਭ ਮਾਇਆ ਦੇ ਰੂਪ ਨੇ। ਤੇ ਸਾਧ ਸੰਗਤ ਜੀ, ਜੋ ਇਸ ਮਾਇਆ ਦੇ ਜਾਲ ਦੇ ਵਿੱਚ ਫਸ ਗਿਆ, ਸਤਿਗੁਰ ਜੀ ਫਰਮਾਉਂਦੇ ਭਾਈ ਉਹ ਸਾਰੀ ਉਮਰ ਦੁਖੀ ਹੀ ਰਹਿੰਦਾ ਹੈ। ਜੋ ਤੁਮ ਗੋਪਾਲੇ ਨਾ ਗੇਹੋ, ਤੋ ਤੁਮ ਕੋ ਸੁਖ ਮੈਂ ਦੁਖ ਉਪਜੈ, ਸੁਖੇ ਕਹਾਂ ਤੇ ਪੇਹੋ। ਸਾਧ ਸੰਗਤ ਜੀ, ਜੇਕਰ ਅਸੀਂ ਪਰਮਾਤਮਾ ਦਾ ਨਾਮ ਨਹੀਂ ਜੇ ਜਪਦੇ, ਜੇਕਰ ਅਸੀਂ ਸੱਚ ਦੇ ਮਾਰਗ ਤੇ ਨਹੀਂ ਜੇ ਚੱਲਦੇ, ਗੁਰੂ ਦੇ ਵਚਨ ਨਹੀਂ ਜੇ ਮੰਨਦੇ, ਸਾਧ ਸੰਗਤ ਜੀ ਜੋ ਸਾਡੇ ਸੁੱਖ ਨੇ ਉਹ ਵੀ ਦੁੱਖ ਦੇ ਵਿੱਚ ਬਦਲ ਜਾਂਦੇ ਨੇ। ਜੋ ਤੁਮ ਗੋਪਾਲੇ ਨਾ ਗੇਹੋ, ਤੋ ਤੁਮ ਕੋ ਸੁਖ ਮੈਂ ਦੁਖ ਉਪਜੈ, ਸੁਖੈ ਕਹਾਂ ਤੇ ਪੇਹੋ। ਸਾਧ ਸੰਗਤ ਜੀ, ਸਾਡੇ ਜੋ ਸੁੱਖ ਨੇ ਉਹ ਵੀ ਦੁੱਖਾਂ ਦੇ ਵਿੱਚ ਬਦਲ ਜਾਂਦੇ ਨੇ, ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਗੁਰੂ ਦਾ ਗਿਆਨ ਨਹੀਂ ਹੈ। ਸਾਧ ਸੰਗਤ ਜੀ, ਕੇਸਵੇ ਵਿਕਟ ਮਾਇਆ ਤੋਰ। ਸਾਧ ਸੰਗਤ ਜੀ, ਮਾਇਆ ਬਹੁਤ ਕਸ਼ਟ ਦਿੰਦੀ ਹੈ। ਦੇਖਿਆ ਨਾ ਸਾਧ ਸੰਗਤ ਜੀ, ਬਹੁਤੇ ਲੋਕ ਪੈਸਾ ਕਮਾਉਂਦੇ ਨੇ। ਸਾਧ ਸੰਗਤ ਜੀ, ਪੈਸਾ ਕਮਾਉਣ ਦੀ ਮਨਾਹੀ ਨਹੀਂ ਹੈ। ਜ਼ਿੰਦਗੀ ਦੇ ਵਿੱਚ ਨਿਰਵਾਹ ਚਲਾਉਣ ਵਾਸਤੇ, ਘਰ ਪਰਿਵਾਰ ਚਲਾਉਣ ਵਾਸਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਤਾਂ ਖੁਦ ਕਿਹਾ ਕਿ ਭਾਈ ਕੰਮ ਕਰੋ, ਜੀਭਾ ਸੋ ਓੰਕਾਰ ਜਪ ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਖੁਦ ਪਰਿਵਾਰ ਚਲਾਇਆ ਸਾਧ ਸੰਗਤ ਜੀ, ਪਰਿਵਾਰ ਸੰਭਾਲਿਆ ਹੈ ਸਾਧ ਸੰਗਤ ਜੀ, ਬੱਚੇ ਵੀ ਸੰਭਾਲੇ ਨੇ, ਮਾਤਾ ਪਿਤਾ ਦੀ ਸੇਵਾ ਵੀ ਕੀਤੀ ਹੈ ਤੇ ਸਾਧ ਸੰਗਤ ਜੀ ਨਾਲ ਨਾਲ ਸੱਚ ਦਾ ਪ੍ਰਚਾਰ ਵੀ ਕੀਤਾ ਹੈ, ਬੇਗਮਪੁਰਾ ਦਾ ਪ੍ਰਚਾਰ ਵੀ ਕੀਤਾ ਹੈ। ਤੇ ਇਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਵੀ ਸਮਝਾਉਂਦੇ ਨੇ ਕਿ ਭਾਈ ਬਿਨਾਂ ਪ੍ਰਮਾਤਮਾ ਦੇ ਨਾਮ ਤੋਂ ਇਹ ਮਾਇਆ ਬੜਾ ਸਾਧ ਸੰਗਤ ਜੀ ਕਸ਼ਟ ਦਿੰਦੀ ਹੈ। ਸਾਧ ਸੰਗਤ ਜੀ ਦੇਖਿਆ ਨਾ ਕਿ ਮਾਇਆ ਕਰਕੇ ਭਰਾ ਭਰਾ ਨੂੰ ਗੋਲੀ ਮਾਰ ਦਿੰਦਾ ਹੈ। ਸਾਧ ਸੰਗਤ ਜੀ ਸਗੇ ਆਪਣਿਆਂ ਨੂੰ ਧੋਖਾ ਦੇ ਜਾਂਦੇ ਨੇ। ਸਾਧ ਸੰਗਤ ਜੀ ਪੈਸਾ ਕਮਾਉਣਾ ਮਾੜੀ ਗੱਲ ਨਹੀਂ ਹੈ, ਪਰ ਪੈਸੇ ਕਰਕੇ ਲੋਕ ਪਾਪ ਕਰ ਰਹੇ ਨੇ, ਲੋਕਾਂ ਦੀ ਜਾਨਾਂ ਨਾਲ ਖੇਡ ਰਹੇ ਨੇ। ਸਾਧ ਸੰਗਤ ਜੀ ਕਿੰਨਾ ਕੀਮਤੀ ਜੀਵਨ ਹੈ, ਫਿਰ ਵੀ ਸਾਧ ਸੰਗਤ ਜੀ ਲੋਕਾਂ ਦੀ ਜਾਨਾਂ ਨਾਲ ਖੇਡਿਆ ਜਾ ਰਿਹਾ। ਨਕਲੀ ਖਾਣ ਪੀਣ ਦਾ ਸਮਾਨ, ਨਕਲੀ ਦਵਾਈਆਂ। ਸਾਧ ਸੰਗਤ ਜੀ ਬਹੁਤ ਸਾਰੇ ਸਾਧ ਸੰਗਤ ਜੀ ਐਸੇ ਨੇ ਕਿ ਭਾਈ ਵੱਡੇ ਵੱਡੇ ਸਰਕਾਰੀ ਅਹੁਦਿਆਂ ਤੇ ਬੈਠੇ ਨੇ। ਸਾਧ ਸੰਗਤ ਜੀ ਖਬਰਾਂ ਦੇਖਦੇ ਹਾਂ ਕਿ ਭਾਈ ਰਿਸ਼ਵਤ ਲੈਂਦੇ ਪਕੜੇ ਜਾਂਦੇ ਨੇ। ਇਹ ਸਾਧ ਸੰਗਤ ਜੀ ਮਾਇਆ ਦਾ ਹੀ ਰੂਪ ਹੈ। ਕੇਸਵੇ ਵਿਗਟ ਮਾਇਆ ਤੋਰ, ਤਾਤੈ ਬਿਕਲ ਗਤ ਮੋਰ। ਤੇ ਸਾਧ ਸੰਗਤ ਜੀ ਬੜਾ ਕਸ਼ਟ ਦਿੰਦੀ ਹੈ। ਤੇ ਇਹ ਮਾਇਆ ਕਰਕੇ ਜੋ ਜੀਵ ਦੀ ਹਾਲਤ ਹੈ ਸਾਧ ਸੰਗਤ ਜੀ ਬੜੀ ਵਿਆਕੁਲ ਹੋ ਜਾਂਦੀ ਹੈ। ਤੇ ਬਿਨਾਂ ਗੁਰੂ ਦੇ ਗਿਆਨ ਤੋਂ ਭਵਸਾਗਰ ਤੋਂ ਕਿਵੇਂ ਪਾਰ ਹੋਵੇਗਾ, ਕਿਵੇਂ ਬਚੇਗਾ? ਸੁਬਿਸ ਡਸਨ ਕਰਾ ਲਹਿ ਮੁਖ, ਗ੍ਰਸਤ ਸੁਦੜ ਸੋ ਮੇਸ਼। ਨਿਰਖ ਮਾਖੀ ਭਗਤ ਵਿਆਕੁਲ, ਲੋਭ ਕਾਲ ਨਾ ਦੇਖ। ਸਾਧ ਸੰਗਤ ਜੀ ਮਾਇਆ ਨਾ ਬਹੁਤ ਸੁੰਦਰ ਹੈ ਤੇ ਸਾਧ ਸੰਗਤ ਜੀ ਇੰਨੀ ਸੁੰਦਰ ਹੈ ਕਿ ਦੇਖਣ ਵਾਲੇ ਨੂੰ ਬੜੀ ਪਿਆਰੀ ਲੱਗਦੀ ਹੈ। ਪਰ ਸਾਧ ਸੰਗਤ ਜੀ ਸੋਹਣੀ ਮਾਇਆ ਹੈ, ਇਹੀ ਸਾਨੂੰ ਡੰਗ ਮਾਰ ਦਿੰਦੀ ਹੈ। ਸੁਬਿਸ ਡਸਨ ਕਰਾ ਲਹਿ ਮੁਖ, ਗ੍ਰਸਤ ਸੁਦੜ ਸੋ ਮੇਸ਼। ਕਿ ਸਾਧ ਸੰਗਤ ਜੀ ਮਾਇਆ ਦੇਖਣ ਨੂੰ ਬਹੁਤ ਸੁੰਦਰ ਲੱਗਦੀ ਹੈ। ਸਾਧ ਸੰਗਤ ਜੀ ਜਿਹੜੇ ਸਰਕਾਰੀ ਅਹੁਦਿਆਂ ਤੇ ਬੈਠੇ ਨੇ, ਜੋ ਬਿਜ਼ਨਸ ਕਰਦੇ ਨੇ, ਸਾਧ ਸੰਗਤ ਜੀ ਜਦੋਂ ਕੋਈ ਸਰਕਾਰੀ ਅਹੁਦੇ ਤੇ ਬੈਠਾ ਹੋਵੇ, ਕੋਈ ਰਿਸ਼ਵਤ ਦਿੰਦਾ, ਸਾਧ ਸੰਗਤ ਜੀ ਲਾਲਚ ਆ ਜਾਂਦਾ ਹੈ। ਜੇ ਗੁਰੂ ਦਾ ਗਿਆਨ ਨਹੀਂ ਹੈ ਸਾਧ ਸੰਗਤ ਜੀ, ਉਹਦੇ ਮਨ 'ਚ ਲਾਲਚ ਆਵੇਗਾ, ਉਹਨੂੰ ਪੈਸਾ ਸੋਹਣਾ ਲੱਗੇਗਾ। ਤੇ ਸਾਧ ਸੰਗਤ ਜੀ ਜੇ ਕਿਤੇ ਰਿਸ਼ਵਤ ਲੈਂਦਾ ਫੜਿਆ ਗਿਆ, ਸਾਧ ਸੰਗਤ ਜੀ ਸਮਾਜ ਦੇ ਵਿੱਚ ਬਦਨਾਮੀ ਹੁੰਦੀ ਹੈ, ਜੇਲ੍ਹ ਦੇ ਵਿੱਚ ਜਾਣਾ ਪੈਂਦਾ ਹੈ। ਸਾਧ ਸੰਗਤ ਜੀ ਲਾਲਚ ਕਰਕੇ ਰਿਸ਼ਤੇ ਖਰਾਬ ਹੁੰਦੇ ਨੇ। ਭਰਾ ਭਰਾ ਨੂੰ ਸਾਧ ਸੰਗਤ ਜੀ ਜ਼ਮੀਨ ਜਾਇਦਾਦ ਕਰਕੇ ਗੋਲੀ ਮਾਰ ਦਿੰਦਾ ਹੈ। ਸਾਧ ਸੰਗਤ ਜੀ ਇੱਕ ਦੂਜੇ ਨਾਲ ਡਾਂਗਾਂ ਚੱਲ ਪੈਂਦੀਆਂ ਨੇ, ਲੜਾਈ ਹੋ ਜਾਂਦੀ ਹੈ, ਹਸਪੀਟਲ 'ਚ ਦਾਖਲ ਹੁੰਦੇ ਨੇ ਭਾਈ, ਸੱਟਾਂ ਵੱਜਦੀਆਂ ਨੇ, ਥਾਣੇ ਕਚਹਿਰੀ ਦੇ ਵਿੱਚ ਜਾਣਾ ਪੈਂਦਾ ਹੈ। ਕਾਹਦੇ ਕਰਕੇ ਸਾਧ ਸੰਗਤ ਜੀ? ਮਾਇਆ ਕਰਕੇ।
ਸੁਬਿਸ ਡਸਨ ਸਾਧ ਸੰਗਤ ਜੀ ਬੜੇ ਦੇਖਣ 'ਚ ਬਹੁਤ ਸੋਹਣੀ ਲੱਗਦੀ ਹੈ, ਪਰ ਸਾਧ ਸੰਗਤ ਜੀ ਇਹਦਾ ਜੋ ਡੰਕ ਹੈ ਉਹ ਬੜਾ ਭਿਆਨਕ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਬਾਲਕ ਬਿਰਧ ਤਰਨ ਅਤ ਸੁੰਦਰ ਨਾਨਾ ਭੇਸ ਬਨਾਵੈ, ਜੋਗੀ ਜਤੀ ਤਪੀ ਸੰਨਿਆਸੀ ਪੰਡਤ ਰਹਿ ਨ ਪਾਵੈ। ਤੇ ਸਾਧ ਸੰਗਤ ਜੀ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਵੀ ਕਰਦੇ ਨੇ, ਬਰਜ ਹੋ ਬਰਜ ਬਿਠਲੇ ਮਾਇਆ ਜਗ ਖਾਇਆ, ਮਹਾ ਪ੍ਰਬਲ ਸਭ ਹੀ ਬਸ ਕੀਏ ਸੁਰ ਨਰ ਮੁਨ ਬਰਮਾਇਆ। ਸਾਧ ਸੰਗਤ ਜਿਸ ਮਾਇਆ ਨੇ ਸਾਰਿਆਂ ਨੂੰ ਠੱਗਿਆ ਹੋਇਆ ਹੈ, ਇਹ ਬਹੁਤ ਸ਼ਕਤੀਸ਼ਾਲੀ ਹੈ ਸਾਧ ਸੰਗਤ ਜੀ ਜੋ ਝੂਠੀ ਮਾਇਆ ਹੈ। ਬਾਲਕ ਬਿਰਧ ਤਰਨ ਅਤ ਸੁੰਦਰ, ਸਾਧ ਸੰਗਤ ਜੀ ਬੜਾ ਸੁੰਦਰ ਰੂਪ ਹੈ ਇਸ ਦਾ। ਨਾਨਾ ਭੇਸ ਬਣਾਵੇ, ਅਨਕ ਸਾਧ ਸੰਗਤ ਜੀ ਅਲੱਗ-ਅਲੱਗ ਪ੍ਰਕਾਰ ਦੇ ਭੇਸ਼ ਬਣਾਉਂਦੀ ਹੈ। ਜੋਗੀ ਜਪਤੀ ਤਪੀ ਸੰਨਿਆਸੀ ਪੰਡਤ ਰਹਿ ਨ ਪਾਵੇ। ਤੇ ਸਾਧ ਸੰਗਤ ਜੀ ਵੱਡੇ ਵੱਡੇ ਜੋਗੀ, ਜਤੀ, ਤਪੀ, ਸੰਨਿਆਸੀ, ਵੱਡੇ ਵੱਡੇ ਰਿਸ਼ੀ ਮੁਨੀ ਸਾਧ ਸੰਗਤ ਜੀ ਨਹੀਂ ਜੇ ਬਚ ਪਾਉਂਦੇ। ਬਾਜੀਗਰ ਕੀ ਬਾਜੀ ਕਾਰਨ ਸਭ ਕੋ ਕੋਤਕ ਆਵੈ, ਜੋ ਦੇਖੇ ਸੋ ਭੂਲ ਰਹੈ ਵਾਕਾ ਚੇਲਾ ਮਰਮ ਜੋ ਪਾਵੈ। ਕਿ ਸਾਧ ਸੰਗਤ ਜੀ ਸਤਿਗੁਰ ਜੀ ਸਾਨੂੰ ਵੀ ਸਮਝਾਉਂਦੇ ਨੇ ਕਿ ਭਾਈ ਗੁਰੂ ਦਾ ਗਿਆਨ ਹੀ ਹੈ, ਪ੍ਰਮਾਤਮਾ ਦਾ ਨਾਮ ਹੈ, ਸਤਸੰਗ ਦਾ ਗਿਆਨ, ਗੁਰਬਾਣੀ ਦਾ ਗਿਆਨ ਸਾਨੂੰ ਬਚਾ ਸਕਦਾ ਆ। ਸੁਬਿਸ ਡਸਨ ਕਰਾਲ ਹੈ ਮੁਖ, ਸਾਧ ਸੰਗਤ ਜੀ ਡਸਦੀ ਬਹੁਤ ਭਿਆਨਕ ਹੈ। ਗ੍ਰਸਤ ਸੁਦ੍ਰਿ ਮੇਸ਼, ਤੇ ਸਾਧ ਸੰਗਤ ਜੀ ਸੱਪ ਵਰਗੇ ਮੂੰਹ ਵਾਲੀ ਹੈ, ਤੇ ਜਦੋਂ ਡੰਕ ਮਾਰਦੀ ਹੈ ਸਾਧ ਸੰਗਤ ਜੀ ਜੋ ਇਨਸਾਨ ਹੈ ਉਸ ਦਾ ਜੋ ਜੀਵਨ ਹੈ ਉਹ ਨਾਸ਼ ਹੋ ਜਾਂਦਾ ਹੈ। ਗ੍ਰਸਤ ਸੁਦ੍ਰਿ ਸੋ ਮੇਸ਼, ਤੇ ਸਾਧ ਸੰਗਤ ਜੀ ਪੱਕੇ ਤੋਂ ਪੱਕੇ ਇਰਾਦੇ ਵਾਲਾ ਇਨਸਾਨ ਜੋ ਮਨ 'ਚ ਸੋਚਦਾ ਹੈ ਨਾ ਕਿ ਭਾਈ ਮੈਂ ਕੋਈ ਗਲਤ ਕੰਮ ਨਹੀਂ ਜੇ ਕਰਨਾ, ਕਿ ਭਾਈ ਇਹ ਮਾਇਆ ਤੋਂ ਮੈਂ ਬਚ ਕੇ ਰਹਿਣਾ ਆ। ਸਾਧ ਸੰਗਤ ਜੀ ਵੱਡੇ ਵੱਡੇ ਜੋਗੀ ਤਪੀ ਸੰਨਿਆਸੀ ਉਹ ਵੀ ਬਚ ਨਹੀਂ ਪਾਉਂਦੇ। ਗ੍ਰਸਤ ਸੁਦ੍ਰਿ ਸੋ ਮੇਸ਼, ਜੋਗੀ ਜਤੀ ਤਪੀ ਸੰਨਿਆਸੀ ਪੰਡਤ ਰਹਿ ਨ ਪਾਵੇ। ਮਾਇਆ ਸਾਧ ਸੰਗਤ ਜੀ ਭਿਆਨਕ ਐਨੀ ਹੈ। ਫਿਰ ਸਾਧ ਸੰਗਤ ਜੀ ਸਾਨੂੰ ਬਚਾਵੇਗਾ ਕੌਣ? ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਉਹ ਵੀ ਸਮਝਾਣਾ ਕਰਦੇ ਨੇ, ਨਿਰਖ ਮਾਖੀ ਭਗਤ ਵਿਆਕੁਲ ਲੋਭ ਕਾਲ ਨਾ ਦੇਖ। ਸਾਧ ਸੰਗਤ ਜੀ ਸਤਿਗੁਰ ਜੀ ਸਮਝਾਉਂਦੇ ਨੇ ਕਿ ਭਾਈ ਜਿਵੇਂ ਮਿੱਠੇ ਪਦਾਰਥਾਂ ਨੂੰ ਵੇਖ ਕੇ ਮੱਖੀ ਭੱਜੀ ਆਉਂਦੀ ਹੈ, ਸਾਧ ਸੰਗਤ ਜੀ ਕਿੰਨੀ ਮੱਖੀਆਂ ਇਕੱਠੀਆਂ ਹੋ ਜਾਂਦੀਆਂ, ਉਹਨਾਂ ਨੂੰ ਬੁਲਾਉਣ ਦੀ ਲੋੜ ਵੀ ਨਹੀਂ ਪੈਂਦੀ। ਐਸੇ ਪ੍ਰਕਾਰ ਭਾਈ ਜਦੋਂ ਇਨਸਾਨ ਦੇ ਮਨ ਦੇ ਵਿੱਚ ਲਾਲਚ ਆਉਂਦਾ ਹੈ, ਨਿਰਖ ਮਾਖੀ ਭਗਤ ਵਿਆਕੁਲ ਲੋਭ ਕਾਲ ਨਾ ਦੇਖ, ਤੇ ਸਾਧ ਸੰਗਤ ਜੀ ਇਨਸਾਨ ਲੋਭੀ ਹੋ ਜਾਂਦਾ ਹੈ, ਕਾਮੀ ਹੋ ਜਾਂਦਾ ਹੈ। ਤੇ ਫਿਰ ਸਾਧ ਸੰਗਤ ਜੀ ਇੰਨਾ ਸਮਾਂ ਵੇਖਦਾ ਹੈ ਤੇ ਫਿਰ ਇਹ ਕਾਲ ਦੀ ਪਕੜ ਦੇ ਵਿੱਚ ਆ ਜਾਂਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ, ਨਿਰਖ ਮਾਖੀ ਭਗਤ ਵਿਆਕੁਲ ਲੋਭ ਕਾਲ ਨਾ ਦੇਖ, ਕਿ ਭਾਈ ਜਿਵੇਂ ਮਿੱਠੇ ਪਦਾਰਥਾਂ ਨੂੰ ਵੇਖ ਕੇ ਜੋ ਮੱਖੀ ਹੈ ਸਾਧ ਸੰਗਤ ਜੋ ਭੱਜੀ ਆਉਂਦੀ ਹੈ, ਉਹਦੇ ਇਰਦ ਗਿਰਦ ਸਾਧ ਸੰਗਤ ਜੀ ਮੰਡਰਾਉਂਦੀ ਰਹਿੰਦੀ ਹੈ, ਤੇ ਕੁਝ ਮੱਖੀਆਂ ਤਾਂ ਐਸੀਆਂ ਨੇ ਭਾਈ ਉਹ ਮਿੱਠੇ ਪਦਾਰਥਾਂ ਦੇ ਵਿੱਚ ਹੀ ਫਸ ਜਾਂਦੀਆਂ ਨੇ।
ਵਕਤ ਵਿਆਕੁਲ ਲੋਭ ਕਾਲ ਨਾ ਦੇ, ਕਿਸੇ ਪ੍ਰਕਾਰ ਜੋ ਇਨਸਾਨ ਹੈ, ਲੋਭੀ ਪੁਰਸ਼ ਹੈ, ਸਾਧ ਸੰਗਤ ਜੀ ਲੋਭ ਦੇ ਵਿੱਚ ਆ ਜਾਂਦਾ ਹੈ। ਸਾਧ ਸੰਗਤ ਜੀ ਆਪਣਾ ਜੋ ਜੀਵਨ ਹੈ ਉਹ ਨਸ਼ਟ ਕਰ ਲੈਂਦਾ ਹੈ। ਤੇ ਬਹੁਤੇ ਨੇ ਸਾਧ ਸੰਗਤ ਜੀ ਜੋ ਪੱਕੇ ਇਰਾਦੇ ਵਾਲੇ ਨੇ, ਪਰ ਬਿਨਾਂ ਗੁਰੂ ਦੇ ਗਿਆਨ ਦੇ ਸਾਧ ਸੰਗਤ ਜੋ ਭਟਕਦੇ ਰਹਿੰਦੇ ਨੇ। ਤਾਈਓ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਸਵੇਰੇ ਉੱਠਿਆ ਕਰ, ਅੰਮ੍ਰਿਤ ਵੇਲਾ ਸੰਭਾਲ, ਮੈਡੀਟੇਸ਼ਨ ਕਰ, ਨਾਮ ਜਪਿਆ ਕਰ। ਸਾਧ ਸੰਗਤ ਜੀ ਇਰਾਦਾ ਪੱਕਾ ਹੁੰਦਾ ਹੈ। ਸਵੇਰੇ ਸ਼ਾਮ ਗੁਰਬਾਣੀ ਪੜ੍ਹੀਏ, ਗੁਰਬਾਣੀ ਪੜ੍ਹਨ ਦੇ ਨਾਲ ਸਾਡੇ ਮਨ ਦੇ ਵਿੱਚ ਸਾਧ ਸੰਗਤ ਜੀ ਗੁਰਬਾਣੀ ਬਸੇਗੀ, ਕੰਠ ਹੋਵੇਗੀ। ਜੇਕਰ ਸਾਡੇ ਮਨ ਦੇ ਵਿੱਚ ਗੁਰੂ ਦੇ ਵਚਨ ਨੇ ਨਾ ਸਾਧ ਸੰਗਤ ਜੀ, ਜਦੋਂ ਵੀ ਅਸੀਂ ਕੋਈ ਬੁਰਾ ਕਰਮ ਕਰਾਂਗੇ, ਗੁਰੂ ਦੇ ਵਚਨ ਸਾਡੇ ਸਾਹਮਣੇ ਆ ਜਾਣਗੇ। ਇਹ ਸੱਤ ਹੈ ਸਾਧ ਸੰਗਤ ਜੀ ਗੁਰਬਾਣੀ ਪੜ੍ਹਨਾ। ਤਾਈਓ ਸਤਿਗੁਰੂ ਜੀ ਸਾਨੂੰ ਦੱਸਦੇ ਨੇ, ਭਾਈ ਸੁਬਾਹ ਸ਼ਾਮ ਨਿਤਨੇਮ ਕਰਿਆ ਕਰੋ। ਕਾਹਦੇ ਕਰਕੇ ਸਾਧ ਸੰਗਤ ਜੀ? ਕਿ ਗੁਰੂ ਦੇ ਵਚਨ ਯਾਦ ਹੋਣ ਸਾਨੂੰ। ਤੇ ਸਾਧ ਸੰਗਤ ਜੀ ਜਦੋਂ ਕੋਈ ਇਨਸਾਨ ਬੁਰਾ ਕਰਮ ਕਰੇ ਨਾ, ਤੇ ਜੇਕਰ ਉਹ ਗੁਰੂ ਵਾਲਾ ਹੈ ਸਾਧ ਸੰਗਤ ਜੀ, ਜਦੋਂ ਬੁਰਾ ਕਰਮ ਸ਼ੁਰੂ ਕਰੇਗਾ ਗੁਰੂ ਦਾ ਵਚਨ ਮਨ ਦੇ ਵਿੱਚ ਆ ਜਾਵੇਗਾ। ਜੇਕਰ ਉਹਦੇ ਮਨ ਦੇ ਵਿੱਚ ਲਾਲਚ ਆਂਦਾ ਹੈ, ਸਾਧ ਸੰਗਤ ਜੀ ਗੁਰੂ ਦੇ ਵਚਨ ਯਾਦ ਆਣਗੇ, ਲਾਲਚ ਲਾਗੈ ਜਨਮ ਗਵਾਇਆ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਸਾਧ ਸੰਗਤ ਜੀ ਜੇਕਰ ਉਹਦੇ ਅੰਦਰ ਅਹੰਕਾਰ ਆਂਦਾ ਹੈ ਤਾਂ ਗੁਰੂ ਦੇ ਵਚਨ ਯਾਦ ਆਣਗੇ, ਪੁੱਤਰ ਕਲੱਤਰ ਕਾ ਕਰੈ ਹੰਕਾਰ, ਠਾਕੁਰ ਲੇਖਾ ਮੰਗਣਹਾਰ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਸਾਧ ਸੰਗਤ ਜੀ ਮਨ 'ਚ ਦਵੈਸ਼ ਆਂਦਾ ਹੈ, ਬੁਰੀ ਭਾਵਨਾ ਆਂਦੀ ਹੈ, ਯਾਦ ਆਏਗਾ ਸੈਕੀ ਸਾਰ ਸੁਹਾਗਨ ਜਾਣੈ, ਤਜ ਅਭਿਮਾਨ ਸੁਖ ਰਲੀਆਂ ਮਾਨੈ। ਇਹ ਸਾਧ ਸੰਗਤ ਜੀ ਇਹ ਲਾਹਾ ਹੈ ਗੁਰਬਾਣੀ ਪੜ੍ਹਨ ਦਾ, ਕਿ ਭਾਈ ਗੁਰਬਾਣੀ ਪੜ੍ਹਨ ਦੇ ਨਾਲ ਮਨ ਦੇ ਵਿੱਚ ਗੁਰੂ ਦੇ ਵਚਨ ਯਾਦ ਹੁੰਦੇ ਨੇ ਤੇ ਕੰਠ ਹੁੰਦੇ ਨੇ। ਤੇ ਸਾਧ ਸੰਗਤ ਜੀ ਜਿਹਦੇ ਮਨ ਦੇ ਵਿੱਚ ਗੁਰੂ ਦੇ ਵਚਨ ਵਸ ਗਏ, ਸਾਧ ਸੰਗਤ ਜੀ ਇਹਨੂੰ ਕਹਿੰਦੇ ਨੇ ਭਾਈ ਆਪਣਾ ਜੋ ਸੀਸ਼ ਹੈ ਉਹ ਗੁਰੂ ਦੇ ਚਰਨਾਂ 'ਚ ਚੜਾ ਦੇਣਾ। ਸਾਧ ਸੰਗਤ ਜੀ ਕੋਈ ਸ਼ੀਸ਼ ਕੱਟਣਾ ਨਹੀਂ ਹੈ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸਾਧ ਸੰਗਤ ਜੀ ਐਸੇ ਨੂੰ ਕਹਿੰਦੇ ਨੇ ਸੀਸ ਚੜਾਣਾ ਭਾਈ। ਜੋ ਕੋ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੇ ਆਓ। ਸਾਧ ਸੰਗਤ ਜੀ ਆਪਣੇ ਮਨ ਦੇ ਵਿੱਚ ਗੁਰੂ ਦੇ ਵਿਚਾਰ ਵਸਾ ਲੈਣੇ ਉਹਨੂੰ ਗੁਰਮੁਖ ਕਹਿੰਦੇ ਨੇ। ਤੇ ਭਾਈ ਇਸ ਨੂੰ ਹੀ ਕਹਿੰਦੇ ਨੇ ਸ਼ੀਸ਼ ਚੜਾ ਦੇਣਾ। ਇਹ ਨਹੀਂ ਹੈ ਕਿ ਭਾਈ ਸਰੀਰ ਤੋਂ ਆਪਣੇ ਸਰੀਰ ਨੂੰ ਸ਼ੀਸ਼ ਤੋਂ ਅਲੱਗ ਕਰਕੇ ਸ਼ੀਸ਼ ਗੁਰੂ ਦੇ ਚਰਨਾਂ 'ਚ ਰੱਖ ਦੇਣਾ। ਨਹੀਂ ਸਾਧ ਸੰਗਤ ਜੀ, ਆਪਣੀ ਸੋਚ ਖਤਮ ਕਰਕੇ ਗੁਰੂ ਦੀ ਸੋਚ ਮਨ 'ਚ ਲਿਆਣੀ। ਕਿਉਂਕਿ ਸਾਧ ਸੰਗਤ ਜੀ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਨਾ, ਜੋ ਸਾਇੰਸ ਅੱਜ ਕਹਿ ਰਹੀ ਹੈ ਸਾਧ ਸੰਗਤ ਜੀ, ਸਤਿਗੁਰਾਂ ਨੇ ਸਾਢੇ ਛੇ ਸੌ ਦੇ ਨੇੜੇ ਤੇੜੇ ਸਾਲ ਪਹਿਲਾਂ ਕਹਿ ਦਿੱਤਾ ਸੀ। ਤੇ ਸਾਧ ਸੰਗਤ ਜੀ ਜੋ ਸਾਨੂੰ ਅੱਜ ਸਮਝ ਆ ਰਹੀ ਹੈ, ਸਤਿਗੁਰਾਂ ਨੇ ਸਾਢੇ ਛੇ ਸੌ ਸਾਲ ਦੇ ਨੇੜੇ ਤੇੜੇ ਉਹ ਗੱਲ ਕਹੀ ਸੀ। ਅੱਗੇ ਸਤਿਗੁਰ ਜੀ ਸਮਝਾਉਂਦੇ ਨੇ ਇੰਦਰੀਆਦਿਕ ਦੁੱਖ ਕਾਰਨ। ਸਾਧ ਸੰਗਤ ਜੀ ਸਾਡੇ ਦੁੱਖਾਂ ਦਾ ਕਾਰਨ ਸਾਡੇ ਇੰਦਰੀਆਂ ਨੇ।
ਜਿਵੇਂ ਸਾਧ ਸੰਗਤ ਜੀ, ਬਹੁਤੇ ਘਰਾਂ ਦੇ ਵਿੱਚ ਲੜਾਈ ਦਾ ਜੋ ਕਾਰਨ ਹੈ ਉਹ ਇੰਦਰੀ ਹੀ ਹੈ। ਇਨਸਾਨ ਬੋਲਣ ਤੇ ਕੰਟਰੋਲ ਨਹੀਂ ਕਰਦਾ ਸਾਧ ਸੰਗਤ ਜੀ, ਘਰ 'ਚ ਝਗੜੇ ਹੁੰਦੇ ਨੇ। ਦੁੱਖ ਦਾਰਨ ਅਸੰਖਦਾਇਕ ਪਾਪ। ਤੇ ਸਾਧ ਸੰਗਤ ਜੀ, ਇੰਦਰੀਆਂ ਜੋ ਨੇ ਸਾਡੇ ਤੋਂ ਪਾਪ ਕਰਾ ਲੈਂਦੀਆਂ ਨੇ। ਕਈ ਵਾਰ ਸਾਡੇ ਅੱਖਾਂ ਨੂੰ ਕੋਈ ਚੰਗਾ ਲੱਗਦਾ ਹੈ ਸਾਧ ਸੰਗਤ ਜੀ, ਅਸੀਂ ਪਾਪ ਕਰ ਬੈਠਦੇ ਹਾਂ। ਮੁਖੋਂ ਸਾਡੇ ਕੋਈ ਗਲਤ ਸ਼ਬਦ ਨਿਕਲ ਜਾਂਦਾ ਹੈ, ਲੜਾਈ ਝਗੜਾ ਹੁੰਦਾ ਹੈ। ਸਾਧ ਸੰਗਤ ਜੀ, ਲੜਾਈ ਝਗੜਾ ਨਾ ਹੋਵੇ ਤਾਂ ਕਿਸੇ ਦਾ ਦਿਲ ਦੁੱਖ ਜਾਂਦਾ ਹੈ। ਸਾਧ ਸੰਗਤ ਜੀ, ਜ਼ਬਾਨ ਦੇ ਨਾਲ ਬਹੁਤੇ ਲੋਕ ਨੇ ਭਾਈ ਜੋ ਇੱਕ ਦੂਜੇ ਨੂੰ ਮਾੜਾ ਕਹਿੰਦੇ ਨੇ, ਦਿਲ ਦੁਖਾਉਂਦੇ ਨੇ। ਤੇ ਸਤਿਗੁਰ ਜੀ ਇਹੀ ਸਮਝਾਉਂਦੇ ਨੇ ਭਾਈ ਜੇ ਸਾਡੀ ਇੰਦਰੀਆਂ ਤੇ ਕੰਟਰੋਲ ਨਹੀਂ ਹੈ, ਸਾਧ ਸੰਗਤ ਜੀ ਅੰਦਰ ਵਾਸ਼ਨਾ ਵਧੇਗੀ, ਲਾਲਚ ਵਧੇਗਾ, ਲੜਾਈ ਝਗੜਾ ਵਧੇਗਾ। ਇੰਦਰਿਆਦਿਕ ਦੁੱਖ ਦਾਰਨ ਅਸੰਖਦਾਇਕ ਪਾਪ। ਸਾਧ ਸੰਗਤ ਜੀ, ਸਾਡੀ ਜੋ ਇੰਦਰੀਆਂ ਨੇ ਨਾ, ਇਹੀ ਸਾਡੇ ਤੋਂ ਪਾਪ ਕਰਵਾਉਂਦੀਆਂ ਨੇ। ਇਸ ਕਰਕੇ ਭਾਈ ਆਪਣੇ ਮਨ ਦੇ ਵਿੱਚ ਗੁਰੂ ਦੇ ਵਚਨ ਵਸਾਓ। ਤੇ ਸਾਧ ਸੰਗਤ ਜੀ, ਜਿਹਦੇ ਮਨ ਦੇ ਵਿੱਚ ਗੁਰੂ ਦੇ ਵਚਨ ਵਸ ਜਾਂਦੇ ਨੇ ਭਾਈ ਉਹਦਾ ਹੀ ਬੇੜਾ ਪਾਰ ਹੋ ਜਾਂਦਾ ਹੈ। ਉਹ ਕਦੇ ਲਾਲਚ ਨਹੀਂ ਕਰੇਗਾ, ਕਦੇ ਉਹਦੇ ਮਨ ਦੇ ਵਿੱਚ ਵਾਸ਼ਨਾ ਨਹੀਂ ਆਏਗੀ, ਕਦੇ ਸਾਧ ਸੰਗਤ ਜੀ ਧੋਖਾ ਨਹੀਂ ਦੇਗਾ ਕਿਸੇ ਨੂੰ, ਕਦੇ ਉਹ ਕੋਈ ਬੁਰਾ ਕਰਮ ਨਹੀਂ ਕਰੇਗਾ। ਮਨ ਜੀਤੇ ਜਗ ਜੀਤ। ਤਾਈਓ ਸਤਿਗੁਰਾਂ ਨੇ ਕਿਹਾ ਕਿ ਭਾਈ ਜੀ ਨੇ ਮਨ ਜਿੱਤ ਲਿਆ, ਉਹਨੇ ਜੱਗ ਜਿੱਤ ਲਿਆ। ਤੇ ਸਾਧ ਸੰਗਤ ਜੀ, ਜੇ ਮਨ ਦੇ ਵਿੱਚ ਦਵੈਸ਼ ਹੈ, ਮਨ ਮੈਲੇ ਸਭ ਕੁਝ ਮੈਲਾ। ਫਿਰ ਕਿੰਨੇ ਸੁੰਦਰ ਕੱਪੜੇ ਪਾਉਂਦੇ ਰਹੀਏ ਸਾਧ ਸੰਗਤ ਜੀ, ਜੇ ਸਾਡਾ ਮਨ ਮੈਲਾ ਆ ਤਾਂ ਸਭ ਕੁਝ ਮੈਲਾ ਹੀ ਮੈਲਾ ਹੈ। ਤੇ ਆਓ ਸਾਧ ਸੰਗਤ ਜੀ, ਇੰਦਰਿਆਦਿਕ ਦੁੱਖ ਦਾਰਨ, ਇਹ ਇੰਦਰੀਆਂ ਹੀ ਸਾਡੇ ਦੁੱਖਾਂ ਦਾ ਕਾਰਨ ਹੈ। ਦੇਖਿਆ ਨਾ ਸਾਧ ਸੰਗਤ ਜੀ, ਕਈ ਘਰਾਂ ਦੇ ਵਿੱਚ ਕੋਈ ਪੈਸੇ ਦੀ ਲੜਾਈ ਨਹੀਂ, ਕੋਈ ਜ਼ਮੀਨ ਜਾਇਦਾਦ ਦੀ ਲੜਾਈ ਨਹੀਂ। ਸਾਧ ਸੰਗਤ ਜੀ, ਗੱਲ ਥਾਣੇ ਕਚਹਿਰੀ ਤੱਕ ਚਲੀ ਜਾਂਦੀ ਹੈ। ਕਾਹਦੇ ਲਈ? ਕਿ ਭਾਈ ਆਪਸ ਦੇ ਵਿੱਚ ਜ਼ਬਾਨ ਨਹੀਂ ਜੇ ਸਾਧ ਸੰਗਤ ਜੀ ਉਹਨਾਂ ਦੀ ਮਿੱਠੀ, ਲੜ ਪੈਂਦੇ ਨੇ ਬੋਲੀ ਕਰਕੇ। ਉਸ ਨੂੰ ਬੁਰਾ ਕਹਿੰਦਾ ਭਾਈ, ਉਸ ਨੂੰ ਬੁਰਾ ਕਹਿੰਦਾ ਹੈ, ਤੇ ਹੌਲੀ ਹੌਲੀ ਸਾਧ ਸੰਗਤ ਜੀ ਸ਼ਬਦਾਂ ਦੀ ਲੜਾਈ ਥਾਣੇ ਕਚਹਿਰੀ ਤੱਕ ਪਹੁੰਚ ਜਾਂਦੀ ਹੈ। ਬੋਲਤ ਬੋਲਤ ਬੜੈ ਬਿਆਦੀ, ਬੋਲ ਅਬੋਲੇ ਜਾਈ, ਬੋਲੇ ਬੋਲ ਅਬੋਲ ਕੋ ਪਕੜੈ, ਬੋਲ ਬੋਲ ਕੋ ਖਾਈ। ਤਾਈਓ ਸਤਿਗੁਰ ਜੀ ਫਰਮਾਉਂਦੇ ਨੇ ਕਿ ਬੇਟਾ ਜੇ ਬਚਣਾ ਹੈ ਤੋਹੇ ਭਜਤ ਰਘੁਨਾਥ ਅੰਤਰ ਤਾਹੇ ਤਰਾਸ ਨਾ ਤਾਪ। ਕਿ ਜੀਵ ਤੂੰ ਪ੍ਰਮਾਤਮਾ ਦਾ ਸਿਮਰਨ ਕਰ, ਅੰਮ੍ਰਿਤ ਵੇਲੇ ਉੱਠ ਸਮਾਧੀ ਲਗਾ, ਸਾਰਾ ਦਿਨ ਕੰਮ ਧੰਦਾ ਕਰ, ਕੰਮ ਧੰਦਾ ਕਰਦੇ ਕਰਦੇ ਪ੍ਰਮਾਤਮਾ ਦਾ ਸਿਮਰਨ ਕਰ। ਸਾਧ ਸੰਗਤ ਜੀ, ਜੋ ਮਨ ਹੈ ਉਹ ਲੜਾਈ ਝਗੜੇ ਤੋਂ, ਨਸ਼ੇ ਤੋਂ, ਵਹਿਮਾਂ ਭਰਮਾਂ ਡੰਬਰਾਂ ਪਖੰਡਾਂ ਤੋਂ ਬਚਿਆ ਰਹੇਗਾ। ਹਰ ਕਿਸੇ ਦੇ ਨੂੰ ਸਤਿਕਾਰ ਦੇਗਾ, ਹਰ ਇਨਸਾਨ ਦੇ ਅੰਦਰ ਗੋਬਿੰਦ ਨਜ਼ਰ ਆਏਗਾ। ਸਭ ਗੋਬਿੰਦ ਹੈ, ਸਭ ਮੇ ਹਰ ਹੈ, ਹਰ ਮੇ ਸਭ ਹੈ, ਹਰ ਆਪਣੋ ਜਿਨ ਜਾਣਾ। ਤੇ ਸਾਧ ਸੰਗਤ ਜੀ, ਸਤਸੰਗੀ ਇਨਸਾਨ ਵਾਸਤੇ ਨਾ ਕੋਈ ਆਪਣਾ ਹੈ ਨਾ ਬੇਗਾਨਾ ਹੈ। ਕਬੀਰਾ ਖੜਾ ਬਾਜ਼ਾਰ ਮੈਂ ਸਭ ਕੀ ਮੰਗੈ ਖੈਰ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ। ਤਾਈਓ ਸਾਧ ਸੰਗਤ ਜੀ, ਜੋ ਸਤਸੰਗੀ ਇਨਸਾਨ ਹੁੰਦੇ ਨੇ ਨਾ, ਸਭ ਦਾ ਭਲਾ ਮੰਗਦੇ ਨੇ। ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਤੋਹੇ ਭਜਤ ਰਘੁਨਾਥ ਅੰਤਰ ਤਾਹੇ ਤਰਾਸ ਨਾ ਤਾਪ। ਸਾਧ ਸੰਗਤ ਜੀ, ਅੰਦਰ ਦੇ ਸਾਰੇ ਜੋ ਦੁੱਖ ਨੇ ਨਾ, ਉਹ ਖਤਮ ਹੋ ਜਾਂਦੇ ਨੇ ਜੇਕਰ ਅਸੀਂ ਸੋਹੰਗ ਸ਼ਬਦ ਦੇ ਨਾਲ ਜੁੜਦੇ ਹਾਂ।
ਏਕ ਘੜੀ ਸਿਮਰਨ ਕਰੋ ਨਾ ਲਾਗੈ ਕਲੋ ਕਲੇਸ਼। ਸਾਧ ਸੰਗਤ ਜੀ, ਮਾਇਆ ਦੇ ਜਾਲ ਤੋਂ ਬਚ ਜਾਵਾਂਗੇ। ਫਿਰ ਸਾਨੂੰ ਕੋਈ ਕਿੰਨਾ ਹੀ ਲਾਲਚ ਦੇਵੇ, ਕਿੰਨਾ ਹੀ ਸਾਨੂੰ ਸਾਧ ਸੰਗਤ ਜੀ ਗਲਤ ਰਸਤੇ ਤੇ ਪਾਉਣ ਦੀ ਕੋਸ਼ਿਸ਼ ਕਰੇ, ਜੇ ਗੁਰੂ ਦੇ ਵਚਨ ਸਾਡੇ ਮਨ ਦੇ ਵਿੱਚ ਨੇ ਸਾਧ ਸੰਗਤ ਜੀ, ਅਸੀਂ ਕਦੇ ਡੋਲਾਂਗੇ ਨਹੀਂ। ਪ੍ਰਤਿਗਿਆ ਪ੍ਰਤਪਾਲ ਚਹੁ ਜੁਗਾ ਭਗਤ ਪੁਰਵਨ ਕਾਮ, ਆਸ ਮੋਹਿ ਪਰੋਸ ਹੈ ਰਵਿਦਾਸ ਜੈ ਜੈ ਰਾਮ। ਸਾਧ ਸੰਗਤ ਜੀ, ਪਰਮ ਪਿਤਾ ਪ੍ਰਮਾਤਮਾ ਚਾਰੇ ਯੁੱਗਾਂ ਤੋਂ ਸਾਡੀ ਪਾਲਣਾ ਕਰ ਰਿਹਾ ਹੈ। ਸਤਜੁਗ ਸਤ ਤ੍ਰੇਤਾ ਜਗੀ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦਿੜੇ ਕਲ ਕੇਵਲ ਨਾਮ ਆਧਾਰ। ਪ੍ਰਤਿਗਿਆ ਪ੍ਰਤਪਾਲ ਚਹੁ ਜੁਗ ਭਗਤ ਪੁਰਵਨ ਕਾਮ। ਤੇ ਸਾਧ ਸੰਗਤ ਜੀ, ਸਾਰੇ ਯੁੱਗਾਂ ਤੋਂ ਸਾਡੀ ਰੱਖਿਆ ਕਰ ਰਿਹਾ ਹੈ, ਸਾਡੀ ਮਨੋਕਾਮਨਾਵਾਂ ਪੂਰੀਆਂ ਕਰਦਾ ਹੈ। ਆਸ ਮੋਹਿ ਪਰੋਸ ਹੈ ਰਵਿਦਾਸ ਜੈ ਜੈ ਰਾਮ। ਤੇ ਸਾਧ ਸੰਗਤ ਜੀ, ਉਸ ਪ੍ਰਮਾਤਮਾ ਤੋਂ ਹੀ ਉਮੀਦ ਰੱਖੀ। ਕਿ ਸਾਧ ਸੰਗਤ ਜੀ, ਉਹ ਪਰਮ ਪਿਤਾ ਪ੍ਰਮਾਤਮਾ ਜਦੋਂ ਸਾਥ ਦਿੰਦਾ ਹੈ ਨਾ, ਨੀਚੈ ਊਂਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਸਾਧ ਸੰਗਤ ਜੀ, ਸੰਸਾਰ 'ਚ ਦੁੱਖ ਬਹੁਤੇ ਨੇ। ਇਹ ਜਗ ਦੁੱਖ ਕੀ ਖੇਤਰੀ ਇਹ ਜਾਣੈ ਸਭ ਕੋਏ, ਗਿਆਨੀ ਕਾਟੈ ਹਰ ਨਾਮ ਸੋ ਮੂਰਖ ਕਾਟੈ ਰੋਏ। ਬਾਲੀ ਰੋਵੈ ਨਹੀਂ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਤੇ ਸਾਧ ਸੰਗਤ ਜੀ, ਇਹ ਸਾਡੇ ਦੁੱਖਾਂ ਦਾ ਕਾਰਨ ਕੀ ਹੈ? ਸਾਡੀ ਇੰਦਰੀਆਂ। ਸਾਧ ਸੰਗਤ ਜੀ, ਇੰਦਰੀਆਂ ਕਰਕੇ ਸਾਡੇ ਮਨ 'ਚ ਲਾਲਚ ਆਉਂਦਾ ਹੈ। ਸਾਧ ਸੰਗਤ ਜੀ, ਇੰਦਰੀਆਂ ਸਾਨੂੰ ਮਨ ਨੂੰ ਮੈਸੇਜ ਭੇਜਦੀਆਂ ਨੇ, ਸੰਦੇਸ਼ ਭੇਜਦੀਆਂ ਨੇ। ਤੇ ਸਾਧ ਸੰਗਤ ਜੀ, ਮਨ ਅੱਗੇ ਸਰੀਰ ਨੂੰ, ਹੱਥਾਂ ਨੂੰ, ਅੱਖਾਂ ਨੂੰ, ਸਾਧ ਸੰਗਤ ਜੀ ਮਨ ਜੋ ਹੈ ਉਹ ਸਾਡੇ ਸਰੀਰ ਨੂੰ ਅੱਗੇ ਮੈਸੇਜ ਭੇਜਦਾ ਹੈ ਕਿ ਭਾਈ ਇਹ ਕੰਮ ਕਰ, ਤੇ ਅਸੀਂ ਉਹਨਾਂ ਹੱਥਾਂ ਨਾਲ ਸਾਧ ਸੰਗਤ ਜੀ ਗਲਤ ਕੰਮ ਕਰ ਬੈਠਦੇ ਹਾਂ। ਤੇ ਜੇ ਮਨ ਦੇ ਵਿੱਚ ਗੁਰੂ ਦੇ ਵਚਨ ਹੋਣਗੇ ਸਾਧ ਸੰਗਤ ਜੀ, ਜੋ ਸਾਡੀ ਇੰਦਰੀਆਂ ਨੇ, ਅੱਖਾਂ ਨੂੰ ਦੇਖ ਕੇ ਕੋਈ ਚੀਜ਼ ਸੋਹਣੀ ਲੱਗਦੀ ਹੈ ਸਾਧ ਸੰਗਤ ਜੀ, ਮਨ ਡੋਲ ਜਾਂਦਾ ਹੈ। ਸਾਧ ਸੰਗਤ ਜੀ, ਜ਼ਬਾਨ ਤੋਂ ਕੋਈ ਗਲਤ ਸ਼ਬਦ ਨਿਕਲ ਜਾਂਦਾ ਹੈ, ਸਾਧ ਸੰਗਤ ਜੀ ਲੜਾਈ ਝਗੜੇ ਹੁੰਦੇ ਨੇ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਸਾਡੀ ਇੰਦਰੀਆਂ ਹੀ ਸਾਡੇ ਦੁੱਖਾਂ ਦਾ ਕਾਰਨ ਨੇ। ਤੇ ਜੇ ਮਨ ਦੇ ਵਿੱਚ ਗੁਰੂ ਦੇ ਵਚਨ ਹੋਣਗੇ ਸਾਧ ਸੰਗਤ ਜੀ, ਇੰਦਰੀਆਂ ਜੇ ਗਲਤ ਵੀ ਸੋਚਣ, ਮਨ ਨੂੰ ਜਦੋਂ ਸੰਦੇਸ਼ ਜਾਵੇਗਾ ਤੇ ਸਾਧ ਸੰਗਤ ਜੀ ਮਨ ਦੇ ਵਿੱਚ ਗੁਰੂ ਦੇ ਵਚਨ ਹੋਣਗੇ। ਜੇ ਕਿਤੇ ਭੁਲੇਖੇ ਨਾਲ ਵੀ ਸਾਡੇ ਸਾਧ ਸੰਗਤ ਜੀ ਅੱਖਾਂ ਦੇ ਸਾਹਮਣੇ ਕੋਈ ਗਲਤ ਚੀਜ਼ ਆਵੇਗੀ ਨਾ, ਤੇ ਜੇ ਗੁਰੂ ਦੇ ਵਚਨ ਮਨ ਦੇ ਵਿੱਚ ਨੇ ਸਾਧ ਸੰਗਤ ਜੀ, ਮਨ ਜੀਤੇ ਜਗ ਜੀਤ। ਸਾਧ ਸੰਗਤ ਜੀ ਗੁਰੂ ਦੇ ਵਚਨ ਯਾਦ ਆਣਗੇ। ਐਸੇ ਕਰਕੇ ਭਾਈ ਸਵੇਰੇ ਸ਼ਾਮ ਸਮਾਧੀ ਲਗਾਓ ਸੋਹੰਗ ਸਤਨਾਮ ਦੀ। ਅੰਮ੍ਰਿਤ ਵੇਲੇ ਉੱਠੋ, ਕੋਈ ਕੰਮ ਧੰਦਾ ਛੱਡਣ ਦੀ ਲੋੜ ਨਹੀਂ ਹੈ ਸਾਧ ਸੰਗਤ ਜੀ। ਸਾਰੀ ਦੁਨੀਆ ਜਦੋਂ ਸੋ ਰਹੀ ਹੈ, ਤੁਸੀਂ ਅੰਮ੍ਰਿਤ ਵੇਲੇ ਉੱਠੋ, ਕੋਈ ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ ਸਮਾਧੀ ਲਾਉਣ ਦੀ ਕੋਸ਼ਿਸ਼ ਕਰੋ।
ਪ੍ਰਮਾਤਮਾ ਦਾ ਸਿਮਰਨ ਕਰੋ, ਸਵੇਰੇ ਸ਼ਾਮ ਅੰਮ੍ਰਿਤ ਬਾਣੀ ਪੜ੍ਹੋ, ਅੰਮ੍ਰਿਤਬਾਣੀ ਸੁਣੋ। ਸਾਧ ਸੰਗਤ ਜੀ, ਕੰਮ ਧੰਦਾ ਕਰਦੇ ਪ੍ਰਮਾਤਮਾ ਦਾ ਸਿਮਰਨ ਕਰੋ। ਤੇ ਜੇ ਮਨ ਦੇ ਵਿੱਚ ਗੁਰੂ ਦੇ ਵਚਨ ਹੋਣਗੇ ਨਾ ਸਾਧ ਸੰਗਤ ਜੀ, ਸਾਡੇ ਮਨ ਦੇ ਵਿੱਚ ਚਾਹੇ ਫਿਰ ਕਿੰਨਾ ਹੀ ਲਾਲਚ ਆਵੇ, ਵਾਸ਼ਨਾ ਆਵੇ, ਦਵੈਸ਼ ਆਵੇ, ਈਰਖਾ, ਨਿੰਦਾ, ਚੁਗਲੀ ਆਵੇ, ਗੁਰੂ ਦੇ ਵਚਨ ਉਹਨੂੰ ਵਾਪਸ ਮੋੜ ਦੇਣਗੇ ਸਾਧ ਸੰਗਤ ਜੀ। ਜਦੋਂ ਮਨ 'ਚ ਗੁਰੂ ਦੇ ਵਚਨ ਨਹੀਂ ਹੁੰਦੇ ਸਾਧ ਸੰਗਤ ਜੀ, ਉਦੋਂ ਇਹ ਜੋ ਵਾਸ਼ਨਾ ਹੈ, ਲਾਲਚ, ਇਹ ਹਾਵੀ ਹੋ ਜਾਂਦਾ ਹੈ, ਇਹ ਭਾਰਾ ਹੋ ਜਾਂਦਾ। ਸਾਧ ਸੰਗਤ ਜੀ, ਅਸੀਂ ਗਲਤ ਕੰਮ ਕਰ ਬੈਠਦੇ ਹਾਂ। ਇਹ ਸੰਸਾਰ ਹੈ ਸਾਧ ਸੰਗਤ ਜੀ, ਇੱਥੇ ਚੰਗੇ ਲੋਕ ਵੀ ਨੇ, ਮਾੜੇ ਵੀ ਨੇ। ਸਾਧ ਸੰਗਤ ਜੀ, ਮਾੜੇ ਲੋਕ ਸਾਨੂੰ ਮਾੜਾ ਰਸਤਾ ਦਿਖਾਣਗੇ, ਚੰਗੇ ਲੋਕ ਸਾਨੂੰ ਚੰਗਾ ਰਸਤਾ ਦਿਖਾਣਗੇ। ਤੇ ਸਾਧ ਸੰਗਤ ਜੀ, ਸੋਚਣਾ ਅਸੀਂ ਹੈ ਕਿ ਭਾਈ ਅਸੀਂ ਗੁਰੂ ਦੀ ਗੱਲ ਮੰਨਣੀ ਹੈ ਜਾਂ ਸਾਧ ਸੰਗਤ ਜੀ ਅਸੀਂ ਬੁਰੇ ਲੋਕਾਂ ਦੀ ਗੱਲ ਮੰਨਣੀ ਹੈ, ਅਸੀਂ ਸ਼ੈਤਾਨ ਦੀ ਗੱਲ ਮੰਨਣੀ ਹੈ ਸਾਧ ਸੰਗਤ ਜੀ ਜਾਂ ਪ੍ਰਮਾਤਮਾ ਦੀ ਗੱਲ ਮੰਨਣੀ ਹੈ। ਸੋ ਭਾਈ ਗੁਰੂ ਵਾਲੇ ਬਣੋ। ਗੁਰੂਆਂ ਨੇ ਕਿਹਾ ਹੈ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ, ਕਿ ਭਾਈ ਜੋ ਗੁਰੂ ਦੇ ਵਚਨ ਮੰਨਦਾ ਹੈ ਉਹ ਇਨਸਾਨ ਪਰਫੈਕਟ ਹੁੰਦਾ ਹੈ, ਪੂਰਾ ਹੁੰਦਾ ਹੈ। ਤੇ ਸਾਧ ਸੰਗਤ ਜੀ, ਜੋ ਪੂਰਾ ਹੈ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ, ਕਿ ਭਾਈ ਜੋ ਸ਼ੁੱਧ ਹੋਵੇਗਾ, ਜਿਸ ਦੇ ਅੰਦਰ ਗੁਰੂ ਦੇ ਵਚਨ ਹੋਣਗੇ, ਉਹ ਸਾਧ ਸੰਗਤ ਜੀ ਇੰਦਰੀਆਂ ਤੋਂ ਵੀ ਬਚ ਜਾਵੇਗਾ, ਉਹ ਮਾਇਆ ਦੇ ਪ੍ਰਭਾਵ ਤੋਂ ਬਚ ਜਾਵੇਗਾ। ਤੇ ਸਾਧ ਸੰਗਤ ਜੀ, ਉਹ ਬੇਗਮਪੁਰਾ ਦਾ ਵਸਨੀਕ ਬਣੇਗਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬੇਗਮਪੁਰਾ ਦਾ ਮੀਤ ਬਣੇਗਾ। ਸੋ ਆਓ ਸਾਧ ਸੰਗਤ ਜੀ, ਜੇ ਮਾਇਆ ਦੇ ਪ੍ਰਭਾਵ ਤੋਂ ਬਚਣਾ ਹੈ, ਸਾਧ ਸੰਗਤ ਜੀ ਪੈਸਾ ਕਮਾਉਣ ਦੀ ਮਨਾਹੀ ਨਹੀਂ ਹੈ, ਪਰ ਇਮਾਨਦਾਰੀ ਨਾਲ ਕਮਾਈਏ, ਆਪਣੀ ਜ਼ਿੰਮੇਵਾਰੀਆਂ ਨਿਭਾਓ, ਮਾਤਾ ਪਿਤਾ ਦੀ ਸੇਵਾ ਕਰੋ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਾਮਯਾਬ ਕਰੋ ਤੇ ਨਾਲ ਨਾਲ ਪ੍ਰਮਾਤਮਾ ਦਾ ਸਿਮਰਨ ਕਰਦੇ ਰਹੋ। ਬਸ ਇਹੀ ਸਤਿਗੁਰਾਂ ਦਾ ਧਰਮ ਹੈ। ਤੇ ਸਾਧ ਸੰਗਤ ਜੀ, ਤੇ ਜਿੰਨਾ ਹੋ ਸਕੇ ਮਾਨਵਤਾ ਦੀ ਸੇਵਾ ਕਰੀਏ। ਜੀਭਾ ਸੋ ਓੰਕਾਰ ਜਪ ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਇ ਕਰ ਕਹਿ ਰਵਿਦਾਸ ਵਿਚਾਰ, ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਜਿਹਦੀਆਂ ਪ੍ਰਵਾਨ ਕਰਿਓ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਤਨਾਮ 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 ਸੋਹੰ ਸਤਨਾਮ ਜੀ।